ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੁਖਾਰੀ ਛੰਤ ਮਹੱਲਾ ਪਹਿਲਾ, ਬਾਰਾਂਮਾਹਾ ਰਾਗ ਤੁਖਾਰੀ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਾਣੀ, ਬਾਰਾਂਮਾਹਾ ਛੰਤ ਮੱਘਰ ਦੇ ਮਹੀਨੇ ਦਾ ਸੰਸਾਰ ਨੂੰ ਉਪਦੇਸ਼ ਦਿੰਦੇ ਨੇ ਮੇਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੰਗਰ ਮਹੋ ਭਲਾ, ਹਰ ਗੁਣ ਅੰਕ ਸਮਾਵੈ। ਗੁਣਵੰਤੀ ਗੁਣ ਰਵੈ, ਮੈਂ ਪਿਰ ਨਿਹਚਲ ਭਾਵੈ। ਨਿਹਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸਬਾਇਆ। ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਭਾਇਆ। ਗੀਤ ਨਾਦ ਕਵਿਤ ਕਵੈ ਸੁਣ, ਰਾਮ ਨਾਮ ਦੁਖ ਭਾਗੈ। ਨਾਨਕ ਸਾ ਧਨ ਨਾ ਪਿਆਰੀ, ਅਬ ਭਗਤੀ ਪਿਰ ਆਗੈ। ਨਾਨਕ ਸਾ ਧਨ ਨਾ ਪਿਆਰੀ, ਅਬ ਭਗਤੀ ਪਿਰ ਆਗੈ। ਗੁਰੂ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਖਾਰੀ ਰਾਗ ਵਿੱਚ ਮੇਰੇ ਸੱਚੇ ਪਾਤਸ਼ਾਹ ਮੱਘਰ ਦੇ ਮਹੀਨੇ ਦਾ ਉਪਦੇਸ਼ ਸੰਦੇਸ਼ ਜਗਤ ਨੂੰ ਦਿੰਦੇ ਨੇ ਕਿ ਕੇ ਭਲਾ ਹੈ ਮੱਘਰ ਦਾ ਮਹੀਨਾ, ਪਰਮਾਤਮਾ ਦੇ ਗੁਣ ਅੰਕ ਵਿੱਚ ਸਮਾ ਜਾਣ, ਭਾਵ ਹਿਰਦੇ ਵਿੱਚ ਸਮਾ ਜਾਣ। ਔਰ ਦਰਅਸਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗੁਰੂਆਂ ਦਾ ਉਪਦੇਸ਼ ਸੰਦੇਸ਼ ਇਹੀ ਹੈ ਕਿ ਹਿਰਦੇ ਵਿੱਚ ਗੁਣਾਂ ਦਾ ਵਸ ਜਾਣਾ, ਇਹੀ ਪ੍ਰਭੂ ਦਾ ਵਸ ਜਾਣਾ ਹੈ। ਸੂਰਜ ਚਾਨਣਾ ਵੰਡਦਾ ਏ ਕਿਰਨਾਂ ਦੇ ਰਾਹੀਂ, ਫੁੱਲ ਵਾਸਤਵਿਕ ਆਪਣੀ ਹੋਂਦ ਨੂੰ ਵੰਡਦੇ ਨੇ ਮਹਿਕ ਦੇ ਰਾਹੀਂ, ਔਰ ਇਸੇ ਤਰੀਕੇ ਨਾਲ ਗੁਰੂ ਪਿਆਰਿਓ ਫਲ ਆਪਣੀ ਹੋਂਦ ਨੂੰ ਵੰਡਦੇ ਨੇ ਮਿਠਾਸ ਦੇ ਰਾਹੀਂ।
ਔਰ ਹੂਬਹੂ ਪਰਮਾਤਮਾ ਫੈਲਦਾ ਹੈ ਗੁਣਾਂ ਦੇ ਰਾਹੀਂ। ਸੂਰਜ ਦੀਆਂ ਕਿਰਨਾਂ ਸਮੂਹ ਬ੍ਰਹਿਮੰਡ ਨੂੰ ਛੂੰਹਦੀਆਂ ਨੇ। ਜੇ ਕੋਈ ਅੱਖਾਂ ਮੀਟ ਲਵੇ ਤਾਂ ਉਸ ਦਾ ਸੂਰਜ ਦੇ ਮਹਾ ਚਾਨਣ ਤੋਂ ਸੰਬੰਧ ਟੁੱਟ ਜਾਂਦਾ ਹੈ। ਇਹੀ ਗੱਲ ਹੈ, ਅਗਰ ਕੋਈ ਈਸ਼ਵਰ ਨੂੰ ਯਾਦ ਨਾ ਕਰੇ ਤਾਂ ਪ੍ਰਭੂ ਦੇ ਗੁਣਾਂ ਨਾਲੋਂ ਉਸ ਦਾ ਸੰਬੰਧ ਵੀ ਟੁੱਟ ਜਾਂਦਾ ਹੈ। ਈਸ਼ਵਰ ਨੂੰ ਯਾਦ ਕਰਨਾ ਸਾਡੀ ਲੋੜ ਹੈ, ਈਸ਼ਵਰ ਨੂੰ ਲੋੜ ਨਹੀਂ। ਸਾਡੀ ਸਾਡੇ ਯਾਦ ਕਰਨ ਨਾਲ ਈਸ਼ਵਰ ਨੇ ਕੋਈ ਮਹਾਨ ਨਹੀਂ ਹੋ ਜਾਣਾ, ਕੋਈ ਗੁਣਵਾਨ ਨਹੀਂ ਹੋ ਜਾਣਾ ਗੁਰੂ ਪਿਆਰਿਓ। ਬਾਕੀ ਈਸ਼ਵਰ ਦੀ ਸਿਫਤ ਸਲਾਹ ਕਰਕੇ ਅਸੀਂ ਤੁੱਛ ਤੋਂ ਮਹਾਨ ਹੋ ਜਾਵਾਂਗੇ, ਸਮਰੱਥ ਹੋ ਜਾਵਾਂਗੇ, ਕਿਉਂਕਿ ਪਰਮਾਤਮਾ ਗੁਣਾਂ ਦਾ ਸਾਗਰ ਹੈ। ਉਸ ਦੇ ਗੁਣਾਂ ਨੂੰ ਯਾਦ ਕਰ ਕਰਕੇ ਅਸੀਂ ਵੀ ਸਾਗਰ ਬਣ ਜਾਵਾਂਗੇ, ਅਸੀਂ ਵੀ ਉਸ ਵਿੱਚ ਲੀਨ ਹੋ ਜਾਵਾਂਗੇ, ਅਸੀਂ ਵੀ ਮਹਾਨ ਬਣ ਜਾਵਾਂਗੇ। ਸਾਡੇ ਗੁਣਾਂ ਦੇ ਉਚਾਰਨ ਕਰਕੇ ਪ੍ਰਭੂ ਮਹਾਨ ਨਹੀਂ, ਬਲਕਿ ਪ੍ਰਭੂ ਦੇ ਗੁਣ ਗਾ ਕੇ ਅਸੀਂ ਮਹਾਨ ਹੋ ਜਾਂਦੇ ਹਾਂ। ਗੁਰੂ ਤੇਗ ਬਹਾਦਰ ਜੀ ਤਾਂ ਸਾਫ਼ ਕਹਿੰਦੇ ਨੇ ਕਿ ਅਕਾਰਥ ਗਈ ਉਸ ਮਨੁੱਖ ਦੀ ਜ਼ਿੰਦਗੀ ਜਿਸ ਨੇ ਪ੍ਰਭੂ ਦੇ ਗੁਣ ਨਹੀਂ ਗਾਏ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜੇ ਵਿਦ ਜਲ ਕਉ ਮੀਨ। ਤਾਂ ਮੇਰੇ ਸਾਹਿਬ ਫਰਮਾਉਂਦੇ ਨੇ ਕਿ ਜਿਸ ਦੇ ਹਿਰਦੇ ਵਿੱਚ ਪਰਿਪੂਰਨ ਪਰਮਾਤਮਾ ਦੇ ਗੁਣ ਸਮਾ ਗਏ ਨੇ, ਮੱਘਰ ਦਾ ਮਹੀਨਾ ਉਸ ਲਈ ਸੋਭਨੀਕ ਹੈ, ਮਹਾਨ ਹੈ। ਮੰਗਰ ਮਾਹੋਂ ਭਲਾ, ਹਰ ਗੁਣ ਅੰਕ ਸਮਾਵੈ, ਗੁਣਵੰਤੀ ਗੁਣ ਰਵੈ, ਮੈਂ ਪਿਰ ਨਿਹਚਲ ਭਾਵੈ। ਜਿਹੜੀਆਂ ਜੀਵ ਇਸਤਰੀਆਂ ਗੁਰੂ ਪਿਆਰਿਓ ਗੁਣਵੰਤੀਆਂ ਨੇ, ਜਿਨ੍ਹਾਂ ਨੂੰ ਗੁਣਾਂ ਨਾਲ ਪਿਆਰ ਹੋ ਗਿਆ ਏ, ਜਿਨ੍ਹਾਂ ਨੂੰ ਗੁਣਾਂ ਵਿੱਚੋਂ ਰਸ ਆਉਣ ਲੱਗ ਪਿਆ ਏ, ਦਰਅਸਲ ਇੱਕ ਗੁਣ ਮਿਠਾਸ ਨਾਲ ਭਰਿਆ ਹੋਇਆ ਏ। ਇੱਕ ਇੱਕ ਗੁਣ ਅੰਮ੍ਰਿਤ ਹੈ, ਇੱਕ ਇੱਕ ਗੁਣ ਗੁਰੂ ਪਿਆਰਿਓ ਅੰਮ੍ਰਿਤ ਹੈ, ਔਰ ਪ੍ਰੇਮ ਅੰਮ੍ਰਿਤ ਹੈ, ਗਿਆਨ ਅੰਮ੍ਰਿਤ ਹੈ, ਦਇਆ ਅੰਮ੍ਰਿਤ ਹੈ, ਵਿਸ਼ਾਲਤਾ ਅੰਮ੍ਰਿਤ ਹੈ, ਨਿਰਭੈਤਾ ਅੰਮ੍ਰਿਤ ਹੈ, ਨਿਰਵੈਰਤਾ ਅੰਮ੍ਰਿਤ ਹੈ, ਸ਼ਾਂਤੀ ਅੰਮ੍ਰਿਤ ਹੈ, ਸੀਲ ਸੰਜਮ ਅੰਮ੍ਰਿਤ ਹੈ। ਗੁਰੂ ਪਿਆਰਿਓ, ਇਸ ਤਰ੍ਹਾਂ ਪਰਮਾਤਮਾ ਦਾ ਬਖਸ਼ਿਆ ਹੋਇਆ ਇੱਕ ਇੱਕ ਗੁਣ ਅੰਮ੍ਰਿਤ ਹੈ।
ਅੰਮ੍ਰਿਤ ਦਾ ਇਹ ਸਾਗਰ ਮਨੁੱਖ ਦੇ ਅੰਦਰ ਫੈਲਦਾ ਜਾਂਦਾ ਏ, ਵੱਧਦਾ ਜਾਂਦਾ ਏ। ਜਿੱਦਾਂ ਜਿੱਦਾਂ ਮਨੁੱਖ ਪਰਮਾਤਮਾ ਦੇ ਗੁਣਾਂ ਨੂੰ ਉਚਾਰਨ ਕਰਦਾ ਏ, ਗੁਣਾਂ ਦਾ ਅੰਮ੍ਰਿਤ ਉਸ ਦੇ ਅੰਦਰ ਭਰਦਾ ਜਾਂਦਾ ਏ। ਜਗਤ ਵਿੱਚ ਅਸੀਂ ਦੇਖਦੇ ਹਾਂ, ਜੇ ਅਸੀਂ ਕੁਝ ਵੀ ਪ੍ਰਾਪਤ ਕਰਨਾ ਹੋਵੇ, ਚਾਰੇ ਪਾਸੇ ਰੋਕਾਂ ਵੀ ਬੜੀਆਂ ਨੇ। ਜੇ ਧਨ ਕਮਾਉਣਾ ਤਾਂ ਬੜੇ ਮੁਕਾਬਲੇ ਨੇ, ਕੁਛ ਅੱਗੇ ਲੰਘ ਜਾ ਲੰਘ ਗਏ ਨੇ ਤੇ ਕੁਛ ਰੋਕਾਂ ਨੇ, ਕੁਝ ਔਕੜਾਂ ਨੇ, ਕੁਝ ਕਠਿਨਾਈਆਂ ਨੇ। ਲੇਕਿਨ ਜੇ ਗੁਰੂ ਪਿਆਰਿਓ ਅਸੀਂ ਨਾਮ ਜਪਣਾ ਏ, ਪਰਮਾਤਮਾ ਦੇ ਗੁਣ ਕਮਾਉਣੇ ਨੇ, ਗੁਣ ਸੰਗ੍ਰਹਿ ਕਰਨੇ ਨੇ, ਕੋਈ ਵੀ ਰੋਕ ਨਹੀਂ, ਕੋਈ ਵੀ ਟੋਕ ਨਹੀਂ। ਦਰਅਸਲ ਰਾਮ ਦੇ ਨਾਮ ਦੀ ਤਾਂ ਲੁੱਟ ਹੀ ਕਰਨੀ ਹੈ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਜੇ ਕਿਸੇ ਤਾਂ ਦਾ ਧਨ ਲੁੱਟੀਏ ਗੁਰੂ ਪਿਆਰਿਓ, ਜੇ ਅਸੀਂ ਕਿਸੇ ਦਾ ਧਨ ਲੁੱਟੀਏ, ਜੇ ਕਿਸੇ ਦੀ ਸੰਪਤਾ ਲੁੱਟੀਏ, ਕਾਨੂੰਨ ਸਜ਼ਾ ਦਿੰਦਾ, ਸਮਾਜ ਸਜ਼ਾ ਦਿੰਦਾ। ਪਰ ਜੇ ਕਿਧਰੇ ਰਾਮ ਨਾਮ ਦੀ ਲੁੱਟ ਨੂੰ ਪੈ ਜਾਈਏ ਤਾਂ ਬੜੀ ਸੋਭਾ ਬਣਦੀ ਹੈ। ਲੋਕਾਂ ਵਿੱਚ ਵੀ, ਲੋਕ ਵਿੱਚ ਵੀ ਉਹਦੀ ਸੋਭਾ ਬਣਦੀ ਹੈ, ਪਰਲੋਕ ਵਿੱਚ ਵੀ ਸੋਭਾ ਬਣਦੀ ਹੈ। ਔਰ ਜਿਸ ਨੂੰ ਲੁੱਟਣ ਨਾਲ ਸੋਭਾ ਬਣਦੀ ਹੈ, ਜਿਸ ਦਾ ਲੁੱਟਣਾ ਅੰਦਰੋਂ ਸਾਰਾ ਡਕੈਤਪੁਣਾ ਖਤਮ ਕਰ ਦਿੰਦਾ ਹੈ ਤੇ ਦਾਨੀ ਬਣਾ ਦਿੰਦਾ ਹੈ ਬੰਦੇ ਨੂੰ ਪਰਮਾਤਮਾ ਦਾ ਨਾਮ, ਮਨੁੱਖ ਉਸ ਨਾਮ ਧਨ ਨੂੰ ਲੁੱਟਦਾ ਹੀ ਨਹੀਂ। ਦਰਅਸਲ ਮਨੁੱਖ ਉਸ ਦੌਲਤ ਦੇ ਪਿੱਛੇ ਭੱਜਦਾ ਹੈ, ਭੱਜਣਾ ਹੀ ਇਸ ਨੂੰ ਲੁਟੇਰਾ ਬਣਾ ਦਿੰਦਾ ਹੈ, ਬੇਈਮਾਨ ਬਣਾ ਦਿੰਦਾ ਹੈ, ਜ਼ਾਲਮ ਬਣਾ ਦਿੰਦਾ ਹੈ, ਸੂਮ ਬਣਾ ਦਿੰਦਾ ਹੈ, ਦੁਰਾਚਾਰੀ ਬਣਾ ਦਿੰਦਾ ਹੈ। ਪਰ ਇੱਕ ਰਾਮ ਨਾਮ ਦਾ ਧਨ ਹੈ ਐਸਾ ਹੈ, ਜੇ ਇਸ ਨੂੰ ਲੁੱਟੀਏ ਤਾਂ ਇਹ ਲੁੱਟਣ ਵਾਲਾ ਹੀ ਮਹਾਨ ਦਾਨੀ ਬਣ ਜਾਂਦਾ ਹੈ, ਲੁੱਟਣ ਵਾਲਾ ਹੀ ਮਹਾਨ ਦਿਆਲੂ ਬਣ ਜਾਂਦਾ ਹੈ, ਔਰ ਲੁੱਟਣ ਵਾਲਾ ਹੀ ਗੁਰੂ ਪਿਆਰਿਓ ਜਗਤ ਦੀ ਸੇਵਾ ਕਰਨ ਲੱਗ ਪੈਂਦਾ ਏ। ਰਾਮ ਨਾਮ ਲੁੱਟਣ ਵਾਲਾ ਹੀ ਦਇਆ ਦਾ ਸੋਮਾ ਬਣ ਜਾਂਦਾ ਏ। ਔਰ ਇਸ ਲੁੱਟ ਵਿੱਚ ਨਾ ਸਮਾਜ ਰੋਕਦਾ ਏ, ਨਾ ਕਾਨੂੰਨ ਰੋਕਦਾ ਏ। ਰੋਕਾਂ ਨੇ ਸਿਰਫ ਆਪਣੇ ਅੰਦਰੋਂ ਆਪਣੇ ਹੰਕਾਰ ਦੀ ਰੋਕ, ਅਗਿਆਨਤਾ ਦੀ ਰੋਕ। ਅਗਿਆਨਤਾ ਇੱਕ ਰੋਗ ਹੈ, ਨਾਸਮਝੀ ਵੀ ਇੱਕ ਰੋਗ ਹੈ। ਇਸ ਵਾਸਤੇ ਮੱਘਰ ਦੇ ਮਹੀਨੇ ਵਿੱਚ ਜੇ ਕਿਧਰੇ ਸਤਸੰਗ ਨਸੀਬ ਹੋ ਜਾਵੇ ਪਰਮਾਤਮਾ ਦੇ ਗੁਣਾਂ ਤੋਂ ਮਨ ਪ੍ਰਭਾਵਿਤ ਹੋ ਜਾਵੇ, ਗੁਣਾਂ ਦਾ ਉਚਾਰਨ ਚੱਲ ਪਏ, ਇਸ ਤਰ੍ਹਾਂ ਫਿਰ ਮਨੁੱਖ ਦਾ ਹਿਰਦਾ ਗੁਣਾਂ ਦਾ ਸਾਗਰ ਬਣ ਜਾਂਦਾ ਏ। ਸਾਹਿਬ ਇੱਥੇ ਕਹਿੰਦੇ ਨੇ, ਜੋ ਗੁਣਵਾਨ ਨੇ, ਗੁਣਵੰਤੀਆਂ ਨੇ, ਉਹ ਤਾਂ ਗੁਣਾਂ ਦਾ ਰਮਨ ਕਰਦੇ ਨੇ। ਐਸੀਆਂ ਗੁਣਵਾਨ ਜੀਵ ਇਸਤਰੀਆਂ ਨੂੰ ਵੇਖ ਕੇ ਸਾਹਿਬ ਕਹਿੰਦੇ ਨੇ, ਮੈਂ ਪਿਰ ਨਿਸ਼ਚਲ ਭਾਵੇ। ਗੁਰੂ ਪਿਆਰਿਓ, ਮੇਰੇ ਸਤਿਗੁਰ ਫਰਮਾਉਂਦੇ ਨੇ ਕਿ ਮੈਨੂੰ ਵੀ ਇਹ ਨਿਸ਼ਚਲ ਪਰਮਾਤਮਾ ਚੰਗਾ ਲੱਗਦਾ ਏ। ਦਰਅਸਲ ਮਨੁੱਖ ਦਾ ਮਨ ਪਰਮਾਤਮਾ ਨੇ ਐਸਾ ਬਣਾ ਦਿੱਤਾ ਏ, ਇਹ ਦੂਜੇ ਤੋਂ ਪ੍ਰਭਾਵਿਤ ਹੁੰਦਾ ਏ ਤੇ ਆਪਣਾ ਪ੍ਰਭਾਵ ਦਿੰਦਾ ਏ। ਅਗਰ ਦੂਜਾ ਇਸ ਤੋਂ ਅੱਗੇ ਕਿਸੇ ਵੀ ਤਲ ਤੇ, ਤਾਂ ਮਨੁੱਖ ਉਸ ਦਾ ਪ੍ਰਭਾਵ ਕਬੂਲ ਕਰਦਾ ਏ, ਉਸ ਦਾ ਅਸਰ ਕਬੂਲ ਕਰਦਾ ਏ। ਜੇ ਧਰਮ ਦੀ ਦੁਨੀਆ 'ਚ ਕੋਈ ਅੱਗੇ ਹੈ, ਜੇ ਧਰਮ ਦੀ ਦੁਨੀਆ 'ਚ ਗੁਰੂ ਪਿਆਰਿਓ ਕੋਈ ਸਾਤੋਂ ਅੱਗੇ ਲੰਘ ਜਾਂਦਾ ਏ, ਤੇ ਉਸ ਦਾ ਪ੍ਰਭਾਵ ਅਸੀਂ ਤਾਂ ਕਬੂਲ ਕਰ ਸਕਦੇ ਹਾਂ, ਉਸ ਨੂੰ ਅਸੀਂ ਵੇਖੀਏ। ਉਂਝ ਵੀ ਧਾਰਮਿਕ ਮਹਾਪੁਰਸ਼ ਕਹਿੰਦੇ ਨੇ ਕਿ ਐ ਬੰਦੇ, ਜੇ ਤੂੰ ਧਨ ਨੂੰ ਵੇਖਣਾ ਏ ਤਾਂ ਆਪਣੇ ਤੋਂ ਪਿੱਛੇ ਨੂੰ ਵੇਖ। ਜੇ ਤੂੰ ਧਨ ਨੂੰ ਵੇਖਣਾ ਏ, ਅਸੀਂ ਧਨ ਪਿੱਛੇ ਭੱਜਦੇ ਆਂ, ਤਾਂ ਜੇ ਤੂੰ ਧਨ ਨੂੰ ਵੇਖਣਾ ਏ ਤਾਂ ਆਪਣੇ ਪਿੱਛੇ ਨੂੰ ਵੇਖ, ਜੋ ਤੇਰੇ ਤੋਂ ਪਿੱਛੇ ਹੈ, ਜੋ ਤੇਰੇ ਤੋਂ ਪਿੱਛੇ ਹੈ, ਤਾਂ ਕਿ ਤੇਰੇ ਅੰਦਰ ਸੰਤੋਖ ਪੈਦਾ ਹੋ ਜਾਵੇ, ਤੇਰੇ ਅੰਦਰ ਸਬਰ ਪੈਦਾ ਹੋ ਜਾਵੇ। ਪਰ ਜੇ ਧਰਮ ਨੂੰ ਵੇਖਣਾ ਏ ਤਾਂ ਉਸ ਨੂੰ ਵੇਖ ਜੋ ਤੇਰੇ ਨਾਲੋਂ ਅੱਗੇ ਹੈ। ਔਰ ਗੁਰੂ ਪਿਆਰਿਓ, ਜੋ ਅੱਗੇ ਲੰਘ ਗਿਆ ਉਸ ਨੂੰ ਵੇਖੇਗਾ ਤਾਂ ਖੁਦ ਵੀ ਆਪਣੇ ਆਪ ਨੂੰ ਅੱਗੇ ਲੰਘ ਲੰਘਾ ਸਕੇਗਾ। ਔਰ ਧਨ ਦੀ ਦੁਨੀਆ ਵਿੱਚ ਜੋ ਪਿੱਛੇ ਰਹਿ ਗਿਆ ਏ, ਜਦੋਂ ਤੂੰ ਉਸ ਨੂੰ ਵੇਖੇਗਾ ਤਾਂ ਤੇਰੇ ਅੰਦਰ ਸਬਰ ਵੀ ਪੈਦਾ ਹੋਵੇਗਾ, ਤੇਰੇ ਅੰਦਰ ਸੰਤੋਖ ਵੀ ਪੈਦਾ ਹੋਵੇਗਾ, ਫਿਰ ਤੇਰੇ ਅੰਦਰ ਤ੍ਰਿਸ਼ਨਾ ਨਹੀਂ ਪੈਦਾ ਹੋਵੇਗੀ। ਪਰ ਅਕਸਰ ਐਸਾ ਹੁੰਦਾ ਏ ਕਿ ਅਸੀਂ ਜੇ ਧਨ ਨੂੰ ਵੇਖਦੇ ਹਾਂ ਤਾਂ ਆਪਣੇ ਤੋਂ ਅੱਗੇ ਨੂੰ ਵੇਖਦੇ ਹਾਂ, ਔਰ ਤਾਂ ਹੀ ਸਾਡੇ ਅੰਦਰ ਫਿਰ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਗੁਰੂ ਪਿਆਰਿਓ। ਔਰ ਧਰਮ ਨੂੰ ਵੇਖਦੇ ਹਾਂ ਤਾਂ ਅਸੀਂ ਆਪਣੇ ਤੋਂ ਪਿੱਛੇ ਨੂੰ ਵੇਖਦੇ ਹਾਂ, ਅਸੀਂ ਕਹਿ ਦਿੰਦੇ ਹਾਂ ਕਿ ਆਹ ਬੰਦਾ ਇੰਨੇ ਚਿਰ ਦਾ ਪਾਠ ਕਰ ਰਿਹਾ, ਇਸ ਨੂੰ ਕੀ ਮਿਲ ਗਿਆ, ਇਸ ਨੂੰ ਕੀ ਲੱਭਿਆ, ਇਹ ਇੰਨੇ ਚਿਰ ਦਾ ਗੁਰਦੁਆਰੇ ਜਾ ਰਿਹਾ, ਇਸ ਨੂੰ ਕੀ ਪ੍ਰਾਪਤੀ ਹੋਈ ਹੈ, ਮੁੱਦਤਾਂ ਲੰਘ ਗਈਆਂ ਨੇ ਇਸ ਨੂੰ ਸਤਸੰਗਤ ਕਰਦਿਆਂ ਹੋਇਆਂ, ਇਹ ਅਜੇ ਵੀ ਠੀਕ ਨਹੀਂ ਹੈ। ਧਰਮ ਨੂੰ ਵੇਖਣਾ ਹੈ ਤਾਂ ਅਸੀਂ ਆਪਣੇ ਤੋਂ ਪਿੱਛੇ ਨੂੰ ਦੇਖਣ ਲੱਗ ਪੈਂਦੇ ਹਾਂ, ਔਰ ਇਸੇ ਕਰਕੇ ਅਸੀਂ ਦੁਖੀ ਹਾਂ।
ਇਸ ਲਈ ਫਿਰ ਖੁਦ ਵੀ ਸਾਡੇ ਕਦਮ ਰੁਕ ਜਾਂਦੇ ਨੇ। ਕਈ ਵਾਰ ਫਿਰ ਅਸੀਂ ਪਿੱਛੇ ਮੁੜ ਜਾਂਦੇ ਹਾਂ, ਪਰ ਜੇ ਧਨ ਨੂੰ ਵੇਖਣਾ ਹੈ ਤਾਂ ਅਸੀਂ ਹਮੇਸ਼ਾ ਉਸ ਨੂੰ ਵੇਖਦੇ ਹਾਂ ਜੋ ਸਾਡੇ ਨਾਲੋਂ ਬਹੁਤ ਅੱਗੇ ਲੰਘ ਗਿਆ ਹੈ। ਬਹੁਤ ਅੱਗੇ ਲੰਘ ਗਿਆ ਤਾਂ ਅੰਦਰ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਹੈ ਗੁਰੂ ਪਿਆਰਿਓ। ਇਸ ਲਈ ਜੇ ਧਰਮ ਨੂੰ ਵੇਖਣਾ ਹੈ ਤਾਂ ਹਮੇਸ਼ਾ ਆਪਣੇ ਨਾਲੋਂ ਜੋ ਅੱਗੇ ਲੰਘ ਗਏ ਨੇ, ਜੋ ਸੰਤ ਮਹਾਪੁਰਸ਼, ਅਭਿਆਸੀ, ਸਤਸੰਗੀ ਹੋ ਗੁਜਰੇ ਅਵਤਾਰੀ ਪੁਰਸ਼ਾਂ ਦੇ ਬਚਨ, ਕਲਾਮ ਉਹਨਾਂ ਮਹਾਪੁਰਸ਼ਾਂ ਦੇ, ਉਹ ਜੋ ਅੱਗੇ ਲੰਘ ਗਏ ਨੇ ਉਹਨਾਂ ਨੂੰ ਵੇਖਣਾ ਏ ਤਾਂ ਕਿ ਸਾਡੀ ਸੁਰਤ ਅੱਗੇ ਚੱਲ ਪਵੇ ਔਰ ਮੰਜ਼ਿਲ ਮਕਸੂਦ ਤੇ ਪਹੁੰਚ ਸਕੀਏ। ਧਨ ਵਿੱਚ ਜੋ ਤੇਰੇ ਤੋਂ ਪਿੱਛੇ ਹੈ ਉਸ ਵੱਲ ਵੇਖਣਾ ਹੈ। ਤੇਰੇ ਕੋਲ ਤਾਂ ਰਹਿਣ ਵਾਸਤੇ ਮਕਾਨ ਹੈ, ਜੋ ਤੇਰੇ ਤੋਂ ਪਿੱਛੇ ਹੈ ਉਹਨਾਂ ਕੋਲ ਕੁੱਲੀ, ਝੁੱਗੀ, ਝੌਂਪੜੀ ਹੈ। ਔਰ ਐਸੇ ਵੀ ਨੇ ਜੋ ਦਰਖਤਾਂ ਥੱਲੇ ਹੀ ਦਿਨ ਕੱਟਦੇ ਨੇ, ਔਰ ਐਸੇ ਵੀ ਨੇ ਜਿਨ੍ਹਾਂ ਨੂੰ ਦਰਖਤਾਂ ਦੀ ਛਾਇਆ ਵੀ ਨਸੀਬ ਨਹੀਂ ਹੁੰਦੀ। ਕੁਝ ਤਾਂ ਵੇਖ ਪਿੱਛੇ, ਜੇ ਧਰਮ ਵੇਖਣਾ ਹੈ ਤਾਂ ਜ਼ਰੂਰ ਅਗਾਂਹ ਵੇਖ। ਗੁਰੂ ਪਿਆਰਿਓ, ਸਾਹਿਬ ਕਹਿੰਦੇ ਨੇ ਗੁਣਵਾਨਾਂ ਨੂੰ ਵੇਖ ਕੇ, ਗੁਣ ਵਿੱਚ ਭਿੱਜੀਆਂ ਹੋਈਆਂ ਅਭਿਆਸੀ ਜੀਵ ਇਸਤਰੀਆਂ ਨੂੰ ਵੇਖ ਕੇ ਮੈਨੂੰ ਵੀ ਪਰਮਾਤਮਾ ਚੰਗਾ ਚੰਗਾ ਲੱਗਣ ਲੱਗ ਪਿਆ ਹੈ, ਮੈਨੂੰ ਵੀ ਉਹ ਪਰਮੇਸ਼ਰ ਚੰਗਾ ਲੱਗਣ ਲੱਗ ਪਿਆ ਏ, ਮੈਨੂੰ ਵੀ ਉਹ ਜੋ ਨਿਸ਼ਚਲ ਪਰਮਾਤਮਾ ਏ ਉਸ ਦੇ ਨਾਲ ਪਿਆਰ ਪੈ ਗਿਆ ਏ। ਉਹ ਪਰਿਪੂਰਨ ਪਰਮਾਤਮਾ ਨਿਸ਼ਚਲ ਹੈ। ਨਿਹਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸੁਵਾਇਆ। ਉਹ ਪਰਿਪੂਰਨ ਪਰਮਾਤਮਾ ਸਦੀਵੀ ਟਿਕਿਆ ਹੋਇਆ ਹੈ ਔਰ ਅਤੀ ਸਿਆਣਾ ਹੈ, ਵਿਦਵਾਨ ਹੈ, ਬੋਧ ਹੈ, ਬਹੁਤ ਵੱਡਾ ਗਿਆਨ ਦਾ ਸਾਗਰ ਹੈ। ਫਿਰ ਵਿਧਾਤਾ ਹੈ, ਵਿਧੀ ਦੇ ਲਿਖਣ ਵਾਲਾ, ਪਰਲਬਧ ਦੇ ਲਿਖਣ ਵਾਲਾ, ਪਰਲਬਧ ਦੇ ਲਿਖਣ ਵਾਲਾ ਉਹ ਪਰਮੇਸ਼ਰ। ਚੰਚਲ ਜਗਤ ਸਵਾਇਆ, ਸਾਰਾ ਜਗਤ ਤਾਂ ਚਲਾਏਮਾਨ ਹੈ, ਚੰਚਲ ਹੈ, ਇਹ ਤਾਂ ਚੱਲਦਾ ਏ। ਗੁਰੂ ਪਿਆਰਿਓ, ਇਹ ਤਾਂ ਨਾਸਵੰਤ ਏ। ਉਹ ਪ੍ਰਭੂ ਨਿਸ਼ਚਲ ਹੈ, ਉਹ ਪ੍ਰਭੂ ਸਿਆਣਾ ਏ, ਉਹ ਪ੍ਰਭੂ ਸੁਜਾਨ ਹੈ, ਉਹ ਪ੍ਰਭੂ ਵਿਧਾਤਾ ਹੈ। ਸੰਗਤ ਕਰਦਿਆਂ ਪਤਾ ਲੱਗਿਆ ਜਗਤ ਚਲਾਏਮਾਨ ਹੈ, ਜਗਤ ਚੰਚਲ ਹੈ, ਔਰ ਇੱਕਦਮ ਬਿਰਤੀ ਚੰਚਲ ਜਗਤ ਤੋਂ ਟੁੱਟ ਕੇ ਨਿਸ਼ਚਲ ਪ੍ਰਭੂ ਦੇ ਚਰਨਾਂ ਨਾਲ ਜੁੜ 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 ਜਾਂਦੀ ਹੈ। ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਭਾਇਆ। ਗੁਰੂ ਪਿਆਰਿਓ, ਜਿੱਦਾਂ ਹੀ ਸਤਸੰਗ ਵਿੱਚ ਅਭਿਆਸ ਕੀਤਾ ਤੇ ਪ੍ਰਭੂ ਨੂੰ ਉਦੋਂ ਹੀ ਜੀਵ ਇਸਤਰੀ ਭਾ ਗਈ, ਤਾਂ ਅੰਦਰ ਗਿਆਨ ਪੈਦਾ ਹੋ ਗਿਆ, ਤਾਂ ਮਨੁੱਖ ਦੇ ਅੰਦਰ ਗੁਣ ਪੈਦਾ ਹੋ ਗਏ ਨੇ।
ਸਾਰੇ ਦੇ ਸਾਰੇ ਗੁਣਾਂ ਵਿੱਚ ਰਸ ਪੈਦਾ ਹੋ ਜਾਂਦਾ ਏ। ਇਸ ਤਰ੍ਹਾਂ ਪ੍ਰਭੂ ਦੇ ਚਰਨਾਂ ਵਿੱਚ ਪੂਰਨ ਤੌਰ ਤੇ ਸੁਰਤ ਜੁੜ ਗਈ, ਧਿਆਨ ਮਹਾਨ ਹੋ ਜਾਂਦਾ ਏ। ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਧਰਮ ਨੂੰ ਧਿਆਨ ਸਾਧਨਾ ਆਖਿਆ ਏ। ਗੁਰੂ ਪਿਆਰਿਓ, ਜੈਸੇ ਧਿਆਨ ਜੁੜਦਾ ਏ, ਮਨੁੱਖ ਲੀਨ ਹੁੰਦਾ ਏ, ਅਨੰਤ ਗੁਣਾਂ ਦੀ ਵਰਖਾ ਉਸ ਮਨੁੱਖ ਦੇ ਉੱਤੇ ਹੋ ਜਾਂਦੀ ਹੈ ਔਰ ਉਹ ਮਨੁੱਖ ਗੁਣਾਂ ਦੇ ਅੰਮ੍ਰਿਤ ਰਸ ਨਾਲ ਭਿੱਜ ਜਾਂਦਾ ਹੈ। ਅੱਗੇ ਮੇਰੇ ਸਤਿਗੁਰ ਫਰਮਾਉਂਦੇ ਨੇ, ਗੀਤ ਨਾਦ ਕਵਿਤ ਕਵੈ ਸੁਣ, ਰਾਮ ਨਾਮ ਦੁੱਖ ਭਾਗੈ। ਰਾਮ ਨਾਮ ਦੇ ਗੀਤ ਸੁਣ ਕੇ, ਰਾਮ ਨਾਮ ਦਾ ਸੰਗੀਤ ਸੁਣ ਕੇ, ਰਾਮ ਨਾਮ ਦੀ ਕਵਿਤਾ ਸੁਣ ਕੇ, ਸੁਣਦਿਆਂ ਸੁਣਦਿਆਂ ਅਭਿਆਸੀ ਦਾ ਸਾਰਾ ਦੁੱਖ ਭੱਜ ਜਾਂਦਾ ਹੈ, ਸਾਰਾ ਹੀ ਦੁੱਖ ਲੱਥ ਜਾਂਦਾ ਏ। ਪ੍ਰਭੂ ਆਪ ਹੀ ਗੀਤ ਹੈ, ਪ੍ਰਭੂ ਆਪ ਹੀ ਸੰਗੀਤ ਹੈ। ਜਦੋਂ ਵੀ ਕਿਸੇ ਮਨੁੱਖ ਦਾ ਮਨ ਨਿਸ਼ਚਲ ਹੁੰਦਾ ਏ, ਭਾਵ ਟਿਕ ਜਾਂਦਾ ਏ, ਤਾਂ ਗੀਤ ਬਣ ਕੇ ਗੁਰੂ ਪਿਆਰਿਓ, ਗੀਤ ਸੰਗੀਤ ਦੀਆਂ ਧੁਨੀਆਂ ਉਸ ਦੇ ਅੰਦਰੋਂ ਉਜਾਗਰ ਹੋਣ ਲੱਗ ਪੈਂਦੀਆਂ ਨੇ ਗੁਰੂ ਪਿਆਰਿਓ। ਔਰ ਅੱਜ ਜੋ ਐਸਾ ਜੋ ਗੀਤ ਸੰਗੀਤ ਆਤਮਾ ਦੇ ਗਹਿਰੇ ਤਲ ਤੋਂ ਨਿਕਲਿਆ, ਦੂਜੇ ਨੂੰ ਪ੍ਰਭਾਵਿਤ ਵੀ ਕਰਦਾ ਏ। ਸਤ ਸੰਗਤ ਵਿੱਚ ਉਹ ਗੀਤ ਨਾਦ ਜੋ ਆਤਮਾ ਦੇ ਗਹਿਰੇ ਤਲ ਤੋਂ ਨਿਕਲੇ ਹਨ, ਜੋ ਗੁਰੂਆਂ ਦੀ ਬਾਣੀ ਹੈ, ਜੋ ਮਹਾਪੁਰਸ਼ਾਂ ਦੇ ਬਚਨ ਨੇ, ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦੇ ਗੀਤ, ਇਸ ਤਰ੍ਹਾਂ ਦੇ ਸੰਗੀਤ, ਇਸ ਤਰ੍ਹਾਂ ਦੀਆਂ ਕਵਿਤਾਵਾਂ, ਇਸ ਤਰ੍ਹਾਂ ਦੇ ਬੋਲ ਤੂੰ ਜੇ ਕਿਤੇ ਸੁਣੇ, ਜਿਸ ਗੀਤ ਵਿੱਚ ਰਾਮ ਨਾਮ ਪਰੋਇਆ ਹੋਇਆ ਏ ਔਰ ਜਿਸ ਸੰਗੀਤ ਵਿੱਚ ਔਰ ਜਿਸ ਕਵਿਤਾ ਵਿੱਚ ਪ੍ਰਮਾਤਮਾ ਦਾ ਨਾਮ ਸੁਣ ਕੇ ਤੇਰਾ ਸਾਰਾ ਦੁੱਖ ਭੱਜ ਜਾਵੇਗਾ, ਤੇਰੇ ਸਾਰੇ ਦਾ ਸਾਰਾ ਦੁੱਖ ਨਾਸ ਹੋ ਜਾਵੇਗਾ। ਨਾਨਕ ਸਾ ਧਨ ਨਾਹ ਪਿਆਰੀ, ਅਬ ਭਗਤੀ ਪਿਰ ਆਗੈ। ਐਸੀ ਜੀਵ ਇਸਤਰੀ ਪੂ ਪਰਿਪੂਰਨ ਪਰਮਾਤਮਾ ਨੂੰ ਪਿਆਰੀ ਲੱਗਦੀ ਹੈ, ਜਿਹੜੀ ਆਪਣੇ ਹਿਰਦੇ ਵਿੱਚ ਪ੍ਰਭੂ ਨੂੰ ਚੇਤੇ ਕਰਦੀ ਹੈ, ਹਿਰਦੇ ਵਿੱਚ ਪ੍ਰਭੂ ਪਿਆਰ ਨੂੰ ਰੱਖਦੀ ਹੈ। ਗੁਣ ਤਾਂ ਸਾਰੇ ਹੀ ਮਹਾਨ ਨੇ, ਅਮਰ ਨੇ, ਸਦੀਵੀ ਨੇ, ਪਰ ਪਿਆਰ ਸਮੋ ਸਿਰਮੌਰ ਹੈ। ਗੁਰੂ ਪਿਆਰਿਓ, ਪਿਆਰ ਸਿਰਮੌਰ ਹੈ। ਐ ਬੰਦੇ, ਤੂੰ ਕਿਵੇਂ ਪਿਆਰ ਤੋਂ ਬਿਨਾਂ ਬੰਧਨਾਂ ਤੋਂ ਛੁੱਟੇਗਾ? ਕਹਿੰਦੇ ਨੇ ਜੇ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ, ਸਾਗ, ਦਾਲਾਂ ਬਣਾਈਏ, ਉਹਨਾਂ ਵਿੱਚ ਸਿਰਫ ਨਮਕ ਨਾ ਪਾਈਏ, ਸਿਰਫ ਲੂਣ ਨਾ ਪਾਈਏ, ਬਾਕੀ ਸਭ ਕੁਝ ਪਾਈਏ ਤਾਂ ਸਭ ਬੇਸਵਾਦ ਹੋਣਗੀਆਂ। ਗੁਰਮਤਿ ਵਿੱਚ ਨਿਹੰਗ ਸਿੰਘ ਲੂਣ ਨੂੰ ਸਰਬ ਰਸ ਕਹਿੰਦੇ ਨੇ, ਸਾਰੀਆਂ ਦਾਲਾਂ ਸਬਜ਼ੀਆਂ ਵਿੱਚ, ਸਾਗ ਸਾਗ ਵਿੱਚ, ਸਾਰੀਆਂ ਸਾਗ ਸਬਜ਼ੀਆਂ ਨੂੰ ਰਸ ਦੇਣ ਵਾਲਾ ਔਰ ਅਨੇਕਾਂ ਪਦਾਰਥ ਬਣਾਈਏ। ਗੁਰੂ ਪਿਆਰਿਓ, ਜੇ ਅਸੀਂ ਮਠਿਆਈਆਂ ਬਣਾਈਏ, ਜੇ ਉਸ ਵਿੱਚ ਮਿੱਠਾ ਸ਼ੱਕਰ ਖੰਡ ਨਾ ਪਾਈਏ, ਤਾਂ ਜਿਨ੍ਹਾਂ ਨੂੰ ਵੀ ਜਿੰਨੇ ਵੀ ਉਹ ਪਦਾਰਥ ਨੇ ਸਵਾਦ ਨਹੀਂ ਆਵੇਗਾ। ਭਾਵੇਂ ਪਦਾਰਥ ਬਣਾਉਂਦਿਆਂ ਬੜੀ ਮਿਹਨਤ ਕੀਤੀ, ਭਾਵੇਂ ਦੁੱਧ ਹੈ, ਭਾਵੇਂ ਆਟਾ ਹੈ, ਭਾਵੇਂ ਮੈਦਾ ਹੈ, ਭਾਵੇਂ ਘਿਓ ਹੈ, ਸਾਰੇ ਪਦਾਰਥ ਸੁਮੇਲ ਕਰਕੇ ਪਦਾਰਥ ਬਣੇ ਨੇ, ਪਰ ਜੇ ਵਿੱਚ ਸ਼ੱਕਰ ਨਹੀਂ ਪਾਈ, ਜੇ ਵਿੱਚ ਮਿੱਠਾ ਨਹੀਂ ਪਾਇਆ, ਜੇ ਵਿੱਚ ਖੰਡ ਨਹੀਂ ਪਾਈ, ਤਾਂ ਖੰਡ ਦਾ ਸਵਾਦ ਨਹੀਂ ਆਵੇਗਾ, ਮਿੱਠੇ ਦਾ ਸਵਾਦ ਨਹੀਂ ਆਵੇਗਾ, ਉਹ ਮਠਿਆਈ ਨਹੀਂ ਕਹਾਵੇਗੀ। ਭਾਵੇਂ ਸਾਰੇ ਗੁਣ ਇਕੱਠੇ ਹੋ ਜਾਣ, ਜਿੰਨਾ ਚਿਰ ਹਿਰਦੇ ਵਿੱਚ ਪਿਆਰ ਨਹੀਂ, ਪ੍ਰੇਮ ਨਹੀਂ, ਉਹ ਆਨੰਦ ਨਹੀਂ ਆਵੇਗਾ, ਉਹ ਖੇੜਾ ਨਹੀਂ ਬਣੇਗਾ ਗੁਰੂ ਪਿਆਰਿਓ, ਉਹ ਖੁਸ਼ੀ ਨਹੀਂ ਬਣਦੀ। ਮਿੱਠਾ ਸਾਰੇ ਪਦਾਰਥਾਂ ਨੂੰ ਮਹਾਨ ਬਣਾ ਦਿੰਦਾ ਏ, ਜਿਸ ਤਰ੍ਹਾਂ ਲੂਣ ਸਾਰੀਆਂ ਦਾਲਾਂ ਸਬਜ਼ੀਆਂ ਨੂੰ ਸਵਾਦੀ ਬਣਾ ਦਿੰਦਾ ਏ। ਗੁਰੂ ਪਿਆਰਿਓ, ਪਿਆਰ ਸਾਰੇ ਗੁਣਾਂ ਨੂੰ ਮਹਾਨ ਬਣਾ ਦਿੰਦਾ ਏ। ਇਸ ਲਈ ਦੁਨੀਆ ਭਰ ਦੇ ਮਹਾਪੁਰਸ਼ਾਂ ਨੇ ਪਿਆਰ ਨੂੰ ਅਮਰ ਅਵਸਥਾ ਆਖਿਆ ਏ ਔਰ ਸਭ ਤੋਂ ਉੱਚੀ ਅਵਸਥਾ ਆਖਿਆ ਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣਾ ਫੈਸਲਾ ਕਰਦੇ ਨੇ ਔਰ ਗੁਰੂ ਪਿਆਰਿਓ, ਆਪਣਾ ਫੈਸਲਾ ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੁਣਾਉਂਦੇ ਨੇ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਗੁਰੂ ਪਿਆਰਿਓ, ਇਸ ਮਹੀਨੇ ਦਾ ਉਪਦੇਸ਼ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਨਾਨਕ ਸਾ ਧਨ ਨਾ ਪਿਆਰੀ। ਇੱਥੇ ਨੰਨੇ ਨੂੰ ਕੰਨਾ ਹਾਹਾ ਨਾ, ਇਹਦਾ ਨਾਥ ਖਸਮ, ਇਸ ਦਾ ਅਰਥ ਹੈ ਨਾਥ ਖਸਮ। ਅਬ ਭਗਤੀ ਪਿਰ ਆਗੈ, ਨਾਨਕ ਸਾ ਧਨ ਨਾ ਪਿਆਰੀ, ਅਬ ਭਗਤੀ ਪਿਰ ਆਗੈ। ਇਹ ਸਾਧਨਾ ਕਰਨ ਵਾਲੀ ਜੀਵ ਇਸਤਰੀ ਪਰਮਾਤਮਾ ਨੂੰ ਪਿਆਰੀ ਲੱਗੀ ਹੈ। ਤਾਂ ਇੱਕ ਸਾਧਨਾ, ਧਰਮ ਫੋਕੇ ਗਿਆਨ ਤੇ ਨਹੀਂ ਖੜਾ, ਧਰਮ ਫੋਕੇ ਤਰਕ ਤੇ ਨਹੀਂ ਖੜਾ ਗੁਰੂ ਪਿਆਰਿਓ, ਔਰ ਧਰਮ ਫੋਕੇ ਦਿਖਾਵੇ ਤੇ ਨਹੀਂ ਖੜਾ, ਧਰਮ ਸਾਧਨਾ ਤੇ ਖੜਾ ਹੈ। ਔਰ ਸਾਧਨਾ ਲਈ ਤਰਕ ਨਹੀਂ ਚਾਹੀਦਾ, ਸਾਧਨਾ ਲਈ ਤਪੱਸਿਆ ਚਾਹੀਦੀ ਹੈ, ਮਿਹਨਤ ਚਾਹੀਦੀ ਹੈ, ਭਾਵਨਾ ਚਾਹੀਦੀ ਹੈ। ਇਸ ਲਈ ਸਤਿਗੁਰਾਂ ਦੀ ਬਾਣੀ ਦਾ ਫੈਸਲਾ ਏ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਣਪੜਿਆ ਪਰਮਗਤ ਪਾਵੈ। ਅਸੀਂ ਦੇਖਦੇ ਹਾਂ ਗੁਰੂ ਪਿਆਰਿਓ, ਅਨਪੜ੍ਹ ਬੰਦਾ ਇੰਜੀਨੀਅਰ ਨਹੀਂ ਬਣ ਸਕਦਾ, ਅਨਪੜ੍ਹ ਬੰਦਾ ਵਕੀਲ ਨਹੀਂ ਬਣ ਸਕਦਾ, ਅਨਪੜ੍ਹ ਬੰਦਾ ਸਾਇੰਸਦਾਨ ਵੀ ਨਹੀਂ ਬਣ ਸਕਦਾ। ਭੌਤਿਕ ਵਿੱਦਿਆ ਲਈ ਪੜ੍ਹਿਆ ਲਿਖਿਆ ਹੋਣਾ ਲਾਜ਼ਮੀ ਹੈ, ਲੇਕਿਨ ਧਰਮ ਪਰਮਾਤਮਾ ਲਈ ਸਿਰਫ ਇੱਕੋ ਇੱਕ ਦਿਲੋਂ ਪੁਕਾਰ ਚਾਹੀਦੀ ਹੈ। ਗੁਰੂ ਪਿਆਰਿਓ, ਉਸ ਪਰਮਾਤਮਾ ਨੂੰ ਸੱਚਾ ਪਿਆਰ ਚਾਹੀਦਾ ਹੈ ਔਰ ਦਿਲੋਂ ਪੁਕਾਰ ਚਾਹੀਦੀ ਹੈ, ਸਾਧਨਾ ਚਾਹੀਦੀ ਹੈ। ਇੱਕ ਬੱਚੇ ਨੂੰ ਆਪਣੇ ਮਾਂ-ਬਾਪ ਨਾਲ ਜੁੜਨ ਲਈ ਕਿਸੇ ਤਰਕ ਦੀ ਲੋੜ ਨਹੀਂ, ਕਿਸੇ ਫੋਕੀਆਂ ਦਲੀਲਾਂ ਦੀ ਲੋੜ ਨਹੀਂ। ਬਸ ਉਹ ਬਾਂਹ ਪਸਾਰੇ, ਮਾਂ ਪੁਕਾਰੇ, ਮਾਂ ਆਖੇ, ਮਾਂ ਮਾਂ ਕਹਿੰਦਿਆਂ ਹੀ ਮਾਂ ਬੱਚੇ ਨੂੰ ਗਲਵੱਕੜੀ ਵਿੱਚ ਲੈ ਲੈਂਦੀ ਹੈ, ਮਾਂ ਬੱਚੇ ਨੂੰ ਕੁੱਛੜ ਚੁੱਕ ਲੈਂਦੀ ਹੈ। ਔਰ ਇੱਥੇ ਤਾਂ ਸਿਰਫ ਪ੍ਰਭੂ ਨੂੰ ਪੁਕਾਰਨਾ ਹੈ, ਉਸ ਅੱਗੇ ਫਰਿਆਦ ਕਰਨੀ ਹੈ। ਗੁਰੂ ਪਿਆਰਿਓ, ਇਹ ਫਰਿਆਦ ਕਰਨੀ, ਇਹ ਪੁਕਾਰਨਾ ਇੱਕ ਸਾਧਨਾ ਹੈ। ਇਸ ਲਈ ਜਦੋਂ ਕੋਈ ਪੂਰਨ ਤੌਰ ਤੇ ਉਸ ਨੂੰ ਪੁਕਾਰਦਾ ਏ, ਪੁਕਾਰ ਖਾਲੀ ਨਹੀਂ ਜਾਂਦੀ, ਵਿਅਰਥ ਨਹੀਂ ਜਾਂਦੀ। ਔਰ ਇਹ ਵੀ ਹਕੀਕਤ ਹੈ, ਆਮ ਜਗਤ ਵਿੱਚ ਜਿੱਦਾਂ ਜਿੱਦਾਂ ਮਨੁੱਖ ਕੋਈ ਵੱਡਾ ਹੁੰਦਾ ਜਾਵੇਗਾ, ਉਸ ਦਾ ਦਰਵਾਜ਼ਾ ਬੰਦ ਹੁੰਦਾ ਜਾਵੇਗਾ, ਪਰ ਪਰਮਾਤਮਾ ਦਾ ਦਰਵਾਜ਼ਾ ਕਦੇ ਵੀ ਕਿਸੇ ਲਈ ਬੰਦ ਨਹੀਂ ਹੁੰਦਾ। ਉਸ ਦੇ ਦਰ ਉੱਤੇ ਹਰ ਵਕਤ ਪੁਕਾਰ ਕੀਤੀ ਜਾ ਸਕਦੀ ਹੈ ਔਰ ਉਸ ਦੇ ਦਰ ਉੱਤੇ ਪੁਕਾਰ ਹਰ ਵਕਤ ਸੁਣੀ ਜਾਂਦੀ ਹੈ। ਗੁਰੂ ਪਿਆਰਿਓ, ਸਤਿਗੁਰ ਫਰਮਾਉਂਦੇ ਨੇ, ਜੋ ਸਾਧਨਾ ਕਰਨ ਵਾਲੀ ਜੀਵ ਇਸਤਰੀ ਹੈ, ਜਿੱਦਾਂ ਹੀ ਉਹ ਸਾਧਨਾ ਵਿੱਚ ਲੀਨ ਹੁੰਦੀ ਹੈ, ਪਰਮਾਤਮਾ ਨੂੰ ਪਿਆਰੀ ਲੱਗਦੀ ਹੈ। ਉਹ ਆਪਣਾ ਪਿਆਰ ਭਰਿਆ ਹਿਰਦਾ ਪਰਮਾਤਮਾ ਦੇ ਅੱਗੇ ਰੱਖਦੀ ਹੈ। ਇਸ ਤਰ੍ਹਾਂ ਪਰਮਾਤਮਾ ਉਸ ਨੂੰ ਆਪਣੇ ਵਿੱਚ ਲੀਨ ਕਰ ਲੈਂਦਾ ਹੈ। ਮੱਘਰ ਦੇ ਮਹੀਨੇ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦੁਆਰਾ ਇਹ ਮਹਾਨ ਉਪਦੇਸ਼, ਇਹ ਮਹੀਨਾ ਸੁੱਖ ਤੇ ਸੁਹਾਵਣਾ ਬਤੀਤ ਹੋਵੇ, ਬਸ ਸਾਧਨਾ ਚਾਹੀਦੀ ਹੈ, ਜਪ ਚਾਹੀਦਾ ਹੈ। ਗੁਰੂ ਪਿਆਰਿਓ, ਇਹ ਜੀਵਨ ਮਿਲਿਆ ਏ ਸਾਨੂੰ ਉਸ ਪਰਮਾਤਮਾ ਨੂੰ ਪਾਉਣ ਲਈ। ਪਰਮਾਤਮਾ ਨੂੰ ਪਾਉਣਾ ਏ ਗੁਰੂ ਦੇ ਸ਼ਬਦ ਰਾਹੀਂ। ਅਸੀਂ ਜਦੋਂ ਗੁਰੂ ਦੇ ਸ਼ਬਦ ਰਾਹੀਂ ਉਸ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਲੈਂਦੇ ਹਾਂ ਤੇ ਪਰਮਾਤਮਾ ਸਾਨੂੰ ਆਪਣੇ ਵਿੱਚ ਅਭੇਦ ਕਰ ਲੈਂਦਾ ਹੈ। ਪ੍ਰਭੂ ਦੀ ਸਿਫਤ ਸਲਾਹ ਦੀ ਬਰਕਤ ਨਾਲ ਜਿਸ ਜੀਵ ਇਸਤਰੀ ਦੇ ਹਿਰਦੇ ਵਿੱਚ ਪ੍ਰਭੂ ਆ ਵਸਦਾ ਹੈ, ਉਸ ਨੂੰ ਮੱਘਰ ਦਾ ਮਹੀਨਾ ਚੰਗਾ ਲੱਗਦਾ ਹੈ। ਹੋਰ ਸਾਰਾ ਜਗਤ ਤਾਂ ਨਾਸਵੰਤ ਹੈ, ਇੱਕ ਸਿਰਜਣਹਾਰ ਹੀ ਹੈ ਜੋ ਚਤਰ ਹੈ ਤੇ ਸਿਆਣਾ ਹੈ, ਸਦਾ ਕਾਇਮ ਰਹਿਣ ਵਾਲਾ ਹੈ। ਇਹ ਸਦਾ ਥਿਰ ਪ੍ਰਭੂ ਪਿਆਰਾ ਪ੍ਰਭੂ ਪਤੀ ਉਸ ਗੁਣਾਂ ਵਾਲੀ ਜੀਵ ਇਸਤਰੀ ਨੂੰ ਪਿਆਰਾ ਲੱਗਦਾ ਏ ਜੋ ਉਸ ਦੇ ਗੁਣਾਂ ਨੂੰ ਚੇਤੇ ਕਰਦੀ ਰਹਿੰਦੀ ਹੈ। ਉਸ ਨੂੰ ਪ੍ਰਭੂ ਨਾਲ ਡੂੰਘੀ ਸਾਂਝ ਪ੍ਰਾਪਤ ਹੁੰਦੀ ਹੈ। ਉਸ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਟਿਕਦੀ ਹੈ। ਪ੍ਰਭੂ ਦੇ ਗੁਣ ਉਸ ਦੇ ਹਿਰਦੇ ਵਿੱਚ ਆ ਵਸਦੇ ਹਨ। ਪ੍ਰਭੂ ਦੀ ਰਜ਼ਾ ਅਨੁਸਾਰ ਇਹ ਸਭ ਕੁਝ ਜੀਵ ਇਸਤਰੀ ਨੂੰ ਚੰਗਾ ਲੱਗਣ ਪੈਂ ਚੰਗਾ ਲੱਗਣ ਲੱਗ ਪੈਂਦਾ ਹੈ। ਗੁਰੂ ਪਿਆਰਿਓ, ਉਹ ਉਸ ਦੀ ਰਜ਼ਾ ਵਿੱਚ ਚੱਲਦੀ ਹੈ। ਪ੍ਰਭੂ ਦੀ ਸਿਫਤ ਸਲਾਹ ਦੇ ਗੀਤ, ਬਾਣੀ, ਕਾਵਿ ਸੁਣ ਸੁਣ ਕੇ, ਪ੍ਰਭੂ ਦੇ ਨਾਮ ਵਿੱਚ ਜੁੜ ਕੇ ਉਸ ਦਾ ਹੋਰ ਸਾਰਾ ਦੁੱਖ ਦੂਰ ਹੋ ਜਾਂਦਾ ਹੈ। ਗੁਰੂ ਪਿਆਰਿਓ, ਹੇ ਨਾਨਕ, ਜੀਵ ਉਹ ਜੀਵ ਇਸਤਰੀ ਪ੍ਰਭੂ ਪਤੀ ਨੂੰ ਪਿਆਰੀ ਹੋ ਜਾਂਦੀ ਹੈ। ਉਹ ਆਪਣਾ ਦਿਲੀ ਪਿਆਰ ਪ੍ਰਭੂ ਦੇ ਅੱਗੇ ਭੇਟਾ ਰੱਖ ਦਿੰਦੀ ਹੈ, ਪੇਸ਼ ਕਰਦੀ ਹੈ। ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਟਿਕਿਆ ਰਹਿੰਦਾ ਹੈ, ਗੁਰੂ ਪਿਆਰਿਓ, ਪਰਮਾਤਮਾ ਨਾਲ ਉਸ ਦੀ ਪੱਕੀ ਪਿਆਰ ਦੀ ਗੰਢ ਵੱਜ ਜਾਂਦੀ ਹੈ ਔਰ ਜਗਤ ਦਾ ਕੋਈ ਵੀ ਦੁੱਖ ਉਸ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦਾ। ਹੇ ਸੱਚੇ ਪਾਤਸ਼ਾਹ, ਕਿਰਪਾ ਕਰੋ, ਆਪ ਜੀ ਦਾ ਉਪਦੇਸ਼ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਵਸੇ ਔਰ ਅਸੀਂ ਸਵਾਸ ਸਵਾਸ ਕਮਾ ਸਕੀਏ। ਗੁਰੂ ਪਿਆਰਿਓ, ਸਾਡਾ ਸੁਣਾਇਆ ਹੋਇਆ, ਆਪ ਜੀ ਦਾ ਸੁਣਿਆ ਹੋਇਆ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਵਸੇ, ਅਸੀਂ ਪਰਮਾਤਮਾ ਦੇ ਨਾਮ ਨਾਲ ਜੁੜੀਏ। ਜੋ ਵੀ ਸਤਿਗੁਰਾਂ ਦੀ ਕਿਰਪਾ ਸਦਕਾ ਮੈਂ ਸੰਤ ਸਿੰਘ ਜੀ ਮਸਕੀਨ ਜੀ ਪਾਸੋਂ ਤੇ ਡਾਕਟਰ ਸਾਹਿਬ ਜੀ ਪਾਸੋਂ ਜੋ ਪ੍ਰੇਰਣਾ ਲਈ ਹੈ, ਉਹ ਵਿਚਾਰ ਸਾਂਝੇ ਕੀਤੇ ਨੇ। ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅੱਗੇ ਤੋਂ ਛੋਟੇ ਛੋਟ ਸੇਵਾ ਤੇ ਸਿਮਰਨ ਕਰਨ ਦਾ ਬਲ ਬਖਸ਼ਣਾ। ਹੇ ਸੱਚੇ ਪਿਤਾ ਵਾਹਿਗੁਰੂ, ਕਿਰਪਾ ਕਰ ਦਿਓ ਜੀ, ਨਾਮ ਦੇ ਦਿਓ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।